ਗਿਆ। ਹੁਣ ਖੱਬੇ ਪੱਖੀਆਂ ਧਿਰਾਂ ਜਿਹੜੀਆਂ ਨੇ ਉਹ ਥਾਣੇ ਦੇ ਬਾਹਰ ਆ ਕੇ ਪ੍ਰੋਟੈਸਟ ਕਰ ਰਹੀਆਂ ਨੇ। CPI ਐਮ ਮਾਰਕਸਵਾਦੀ ਦੇ ਵੱਲੋਂ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਝੰਡੀਆਂ ਹੱਥ ਦੇ ਵਿੱਚ ਫੜੀਆਂ ਗਈਆਂ। ਇਸ ਤੋਂ ਪਹਿਲਾਂ ਅਸੀਂ ਦੇਖਿਆ ਸੀਗਾ ਕਿ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਇਸ ਤਰ੍ਹਾਂ ਕੀਤਾ ਗਿਆ ਸੀਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਪ੍ਰੋਟੈਸਟ ਜਾਰੀ ਹੋ ਰਿਹਾ ਹੈ, ਪ੍ਰੋਟੈਸਟ ਕੀਤਾ ਜਾ ਰਿਹਾ ਹੈ
ਮੁਰਦਾਬਾਦ, ਪੁਲਿਸ ਦਾ ਕੰਮ ਮੁਰਦਾਬਾਦ,
ਔਰ ਹੁਣ ਪੁਲਿਸ ਨੂੰ ਮੁਰਦਾਬਾਦ ਕਿਹਾ ਜਾ ਰਿਹਾ ਹੈ।
ਔਰਤਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਲਾਤਕਾਰੀਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਬਲਾਤਕਾਰੀਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਔਰਤਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੁਲਿਸ ਦੀ ਕਾਰਜਗੁਜ਼ਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਹਾਏ ਹਾਏ, ਹਾਏ ਹਾਏ ਹਾਏ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਔਰਤਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਸੋ ਇਹ ਤਸਵੀਰਾਂ ਨੇ ਤੁਸੀਂ ਦੇਖ ਰਹੇ ਹੋ ਲੁਧਿਆਣਾ ਦੇ ਮੁੱਲਾਂਪੁਰ ਦਾਖਾਂ ਦੇ ਥਾਣੇ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ, ਜਿੱਥੇ CPI ਮਾਰਕਸਵਾਦੀ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ।
ਗੁੰਡਾਗਰਦੀ ਬੰਦ ਕਰੋ, ਗੁੰਡਾਗਰਦੀ ਬੰਦ ਕਰੋ, ਔਰਤਾਂ ਤੇ ਅਤਿਆਚਾਰ ਬੰਦ ਕਰੋ, ਬਲਾਤਕਾਰੀਆਂ ਨੂੰ ਫਾਹੇ ਲਾਓ, ਬਲਾਤਕਾਰੀਆਂ ਨੂੰ ਅਰੈਸਟ ਕਰੋ, ਬਲਾਤਕਾਰੀਆਂ ਨੂੰ ਫਾਹੇ ਲਾਓ, ਔਰਤਾਂ ਤੇ ਅਤਿਆਚਾਰ ਬੰਦ ਕਰੋ, ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਲਗਭਗ ਦਸ ਤੋਂ ਪੰਦਰਾਂ ਇਹ ਵਿਅਕਤੀ ਨੇ ਜਿਹੜੇ ਬਲਾਤਕਾਰੀਆਂ ਨੂੰ ਅਰੈਸਟ ਕਰਨ ਦੀ ਗੱਲ ਕਹਿ ਰਹੇ ਆ, ਜਿਹੜੇ ਬਲਾਤਕਾਰੀਆਂ ਨੂੰ ਫਾਹੇ ਲਾਉਣ ਦੀ ਗੱਲ ਕਹਿ ਰਹੇ ਆ। ਇਸ ਤੋਂ ਪਹਿਲਾਂ ਬਹੁਜਨ ਸਮਾਜ ਪਾਰਟੀ ਦੇ ਕੁਝ ਵਿਅਕਤੀ ਆਏ ਸੀ, ਦਰੀਆਂ ਵਿਛਾ ਕੇ ਉਹ ਇੱਥੇ ਬੈਠੇ, ਕੁਝ ਦੇਰ ਨਾਅਰੇਬਾਜ਼ੀ ਕੀਤੀ ਔਰ ਉਹ ਇੱਥੋਂ ਚਲੇ ਗਏ ਔਰ ਹੁਣ ਸੀਪੀਆਈ ਵਾਲੇ ਆਏ ਨੇ।
ਪ੍ਰਸ਼ਾਸਨ ਹਾਏ
ਕੀ ਕਹਿਣਾ ਚਾਹੁੰਦੇ ਹੋ?
ਗੁੰਡਾਗਰਦੀ ਬੰਦ ਕਰੋ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿਣਾ ਚਾਹੁੰਦੇ ਆ ਵੀ ਜੋ ਈਸੇਵਾਲ ਉੱਥੇ ਕਿਸੇ ਲੜਕੀ ਨਾਲ ਜੋ ਰੇਪ ਹੋਇਆ ਵਾ, ਅਸੀਂ ਪੁਲਿਸ ਨੂੰ ਮੰਗ ਕਰਦੇ ਹਾਂ ਵੀ ਤੁਰੰਤ ਉਹਨਾਂ ਨੂੰ ਅਰੈਸਟ ਕਰਕੇ ਫਾਹੇ ਟੰਗਿਆ ਜਾਵੇ, ਤਾਂ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਵੀ ਦੇਖਿਆ ਅਸੀਂ ਔਰਤਾਂ ਦੇ ਨਾਲ ਜੋ ਅਤਿਆਚਾਰ ਹੋ ਰਹੇ ਹਨ, ਇਹ ਬਹੁਤ ਜ਼ਿਆਦਾ ਹੋਰ ਵੱਧ ਵੱਧ ਚੁੱਕਿਆ ਗੁੰਡਾਗਰਦੀ। ਪਰ ਪਰ ਇਹਦੇ ਵਿੱਚ ਪੁਲਿਸ ਦੀ ਜੋ ਕਾਰਜਗੁਜ਼ਾਰੀ ਆ ਬਹੁਤ ਧੀਮੀ ਹੈ। ਅਸੀਂ ਇਹਨੂੰ ਕਹਿੰਦੇ ਇਹਨੂੰ ਤੇਜ਼ ਕਰਕੇ ਉਹਨਾਂ ਗੁੰਡਿਆਂ ਨੂੰ ਅੰਦਰ ਅਰੈਸਟ ਕਰਕੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਅਸੀਂ ਕਹਿੰਦੇ ਆ ਵੀ ਔਰਤਾਂ ਨਾਲ ਇਨਸਾਫ ਹੋਣਾ ਚਾਹੀਦਾ ਵਾ।
ਕੀ ਕੀ ਹੁਣ ਤਾਈਂ ਕੀ ਹੋਇਆ, ਤੁਹਾਨੂੰ ਨੋਟਿਸ ਹੈਗਾ ਕਿ ਪੁਲਿਸ ਨੇ ਹੁਣ ਤਾਈਂ ਕੀ ਕੀਤਾ?
ਅਸੀਂ ਪੁਲਿਸ ਨੇ ਜੋ ਵੀ ਅਸੀਂ ਸੁਣਨ ਦੇ ਵਿੱਚ ਆਇਆ ਵੀ ਪੁਲਿਸ ਨੇ ਕੁਝ ਬੰਦੇ ਅਰੈਸਟ ਕੀਤੇ ਆ, ਪਰੰਤੂ ਜੋ ਅਸੀਂ ਹੈਗਾ ਵੀ ਔਰਤਾਂ ਨੂੰ ਸੱਦਿਆ ਗਿਆ, ਵੀ ਉਹਨੇ ਫੋਨ ਕੀਤਾ ਸੀਗਾ ਲੜਕੀ ਨੇ ਵੀ ਸਾਨੂੰ ਵੀ ਪੁਲਿਸ ਨੂੰ ਵੀ ਵੀ ਇਮੀਡੀਏਟਲੀ ਵੀ ਇੱਥੇ ਪਹੁੰਚੇ, ਪਰ ਪੁਲਿਸ ਦੀ ਕਾਰਜਗੁਜ਼ਾਰੀ ਬਹੁਤ ਧੀਮੀ ਆ। ਉਸ ਟਾਈਮ ਦੇ ਉੱਤੇ ਪੁਲਿਸ ਕਿਉਂ ਨਹੀਂ ਪਹੁੰਚੀ? ਪੁਲਿਸ ਦੀ ਜ਼ਿੰਮੇਵਾਰੀ ਨਹੀਂ ਬਣਦੀ ਹੈ ਵੀ ਇਸ ਗੁੰਡਾਗਰਦੀ ਨੂੰ ਬੰਦ ਕੀਤਾ ਜਾਵੇ ਜੋ ਉੱਥੇ ਧੱਕੇ ਨਾਲ ਹੋ ਰਿਹਾ ਵਾ ਉੱਥੇ, ਕਿਉਂਕਿ ਅਸੀਂ ਦੇਖਣ ਦੇ ਵਿੱਚ ਵੀ ਆਇਆ ਵਾ ਜਾਂ ਸੁਣਨ ਦੇ ਵਿੱਚ ਆਉਂਦਾ, ਉੱਥੇ ਲੋਕ ਕਹਿੰਦੇ ਨੇ ਵੀ ਇੱਥੇ ਬਹੁਤ ਇਹ ਕੁਝ ਵਧਿਆ ਹੋਇਆ ਵਾ ਉਸ ਨਹਿਰ ਦੇ ਉੱਤੇ, ਪਰੰਤੂ ਪੁਲਿਸ ਉੱਥੇ ਜਾਂਦੀ ਆ, ਦੇਖ ਕੇ ਆਉਂਦੀ ਆ ਜਾਂ ਕੀ ਕਰਦੀ ਆ, ਸਾਨੂੰ ਇਹਦੇ ਬਾਰੇ ਪੁਲਿਸ ਆਪਦਾ ਸਪਸ਼ਟੀਕਰਨ ਦੇਵੇ। ਅਸੀਂ ਇਹ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਮਤਲਬ ਉਸ ਉਸ ਲੜਕੀ ਨੂੰ ਇਨਸਾਫ ਮਿਲਣਾ ਚਾਹੀਦਾ।
ਸੋ ਇਹ ਤਸਵੀਰਾਂ ਤੁਸੀਂ ਦੇਖੀਆਂ ਨੇ CPI ਮਾਰਕਸਵਾਦੀ ਦੇ।
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।